ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗੁਰੂ ਸਾਹਿਬਾਂ ਨੇ ਇਸ ਪਾਵਨ ਸ਼ਲੋਕ ਵਿੱਚ ਇੱਕ ਅਰਦਾਸ ਬੇਨਤੀ ਜੋਜਲੀ ਗੁਰਸਿੱਖ ਨੂੰ ਆਪਣੇ ਗੁਰੂ ਦੇ ਸਨਮੁਖ ਹੋ ਕੇ ਪਰਮ ਪਿਤਾ ਪਰਮਾਤਮਾ ਨੂੰ ਅਰਦਾਸ ਇਸ ਢੰਗ ਨਾਲ ਕਰਨੀ ਚਾਹੀਦੀ ਹੈ। ਆਤਮਿਕ ਜੀਵਨ ਦੀ ਰੱਖਿਆ ਦੇ ਲਈ ਮਹਾਰਾਜ ਕਿਰਪਾ ਕਰਦੇ ਨੇ। ਹੇ ਵਾਹਿਗੁਰੂ, ਤੇਰੇ ਅੱਗੇ ਜੀਵ ਆਤਮਾ ਦੀ ਅਰਦਾਸ ਬੇਨਤੀ ਹੈ। ਆਪੇ ਜਾਣੈ ਕਰੇ ਆਪ, ਆਪੇ ਆਣੇ ਰਾਸ, ਤਿਸੈ ਅੱਗੇ ਤਿਸੈ ਅੱਗੇ ਨਾਨਕਾ ਕਰਹਿ ਕੀਚੈ ਅਰਦਾਸ। ਹੇ ਵਾਹਿਗੁਰੂ ਜੀ, ਅਸੀਂ ਸੰਸਾਰਿਕ ਜੀਵ ਹਾਂ, ਸਾਡੀ ਜੀਵ ਆਤਮਾ ਹੈ ਤੇ ਉਹਦੇ ਆਲੇ ਦੁਆਲੇ ਜੋ ਪ੍ਰਵੇਸ਼ ਹੈ ਵਿਕਾਰਾਂ ਦਾ, ਮਾਇਆ ਦੇ ਪ੍ਰਭਾਵ ਦਾ, ਸੰਸਾਰਿਕ ਜੀਆਂ ਦਾ, ਮੋਹ ਮਮਤਾ ਔਰ ਸਾਗਰ ਭਰਿਆ ਭਰਿਆ ਰੰਗ ਤਮਾਸ਼ਿਆਂ ਨਾਲ ਬਾਰ-ਬਾਰ ਜੀਵ ਆਤਮਾ ਨੂੰ ਆਪਣੇ ਵਾਲੇ ਪਾਸੇ ਖਿੱਚਦੀਆਂ ਨੇ ਤੇ ਪਰਮਾਰਥ ਵਾਲੇ ਮਾਰਗ ਤੋਂ ਤੋੜਦੀਆਂ ਨੇ। ਆਪ ਜੀਆਂ ਨੂੰ ਡੰਡੌਤ ਬੰਦਨ, ਮਹਾਰਾਜ ਮੈਂ ਨਮਸਕਾਰ ਕਰਦਾ ਹਾਂ ਲੰਬੇ ਪੈ ਕੇ ਭਾਵ ਸਰਧਾ ਭਾਵਨਾ ਨਾਲ, ਬਹੁਤ ਹੀ ਅਰਧਾਂਗਨੀ ਵਿੱਚ ਨਿਮਰਤਾ ਸਹਿਤ ਬੇਨਤੀ ਦਾ ਭਾਵ ਹੈ ਕਿ ਵਾਹਿਗੁਰੂ ਨੂੰ ਭਾਈ ਜੀਵ ਆਤਮਾ ਨੂੰ ਬਹੁਤ ਹੀ ਨਿਰਮਾਣਤਾ ਸਹਿਤ ਆਪਣੇ ਆਪੇ ਨੂੰ ਸਮਰਪਣ ਕਰਕੇ ਇਹ ਅਰਦਾਸ ਕਰਨੀ ਚਾਹੀਦੀ ਹੈ, ਵਾਹਿਗੁਰੂ ਜੀ ਤੇਰੀ ਕਿਰਪਾ ਨਾਲ ਹੀ ਇਹ ਸੰਸਾਰਕ ਯਾਤਰਾ ਕਰਦਿਆਂ ਹੋਇਆਂ ਇਨਸਾਨ ਇਹਨਾਂ ਵਿਕਾਰਾਂ ਤੋਂ ਤੇ ਮਾਇਆ ਦੇ ਪ੍ਰਭਾਵ ਤੋਂ ਬਚ ਸਕਦਾ ਹੈ। ਤਦ ਕਿਤੇ ਜਾ ਕੇ ਵਾਹਿਗੁਰੂ ਤੇਰੀ ਕਿਰਪਾ ਨਾਲ ਹੀ ਰੱਬ ਦਾ ਨਾਮ ਚੇਤੇ ਆਉਂਦਾ ਹੈ, ਤੁਹਾਡੇ ਨਾਮ ਨਾਲ ਜੀਵ ਜੁੜਦਾ ਹੈ। ਨਹੀਂ ਤਾਂ ਇਹ ਮਨ ਬਾਰ-ਬਾਰ ਇਸ ਦੁਨਿਆਵੀ ਰੰਗ ਤਮਾਸ਼ਿਆਂ ਵਾਸਤੇ ਪਾਸੇ ਆਪਣੇ ਆਪ ਹੀ ਖਿੱਚਿਆ ਜਾਂਦਾ ਹੈ। ਅਨੇਕ ਵਾਰ, ਬਾਰ ਬਾਰ। ਤੂੰ ਪਰਮਾਤਮਾ ਸਰਬ ਕਲਾ ਸਮਰੱਥ ਹੈ, ਪੂਰਾ ਹੈ, ਹਰ ਪੱਖੋਂ ਪੂਰਾ, ਅਧਿਆਤਮਿਕ ਤੌਰ 'ਤੇ ਵੀ, ਸੰਸਾਰਿਕ ਤੌਰ 'ਤੇ ਵੀ। ਭਾਵ ਕੋਈ ਵੀ ਐਸੀ ਚੀਜ਼ ਨਹੀਂ ਜੋ ਰੱਬ ਦੇ ਕੋਲੋਂ ਨਾ ਹੋਵੇ। ਦੇਹ ਅਰੋਗਤਾ, ਨਾਮ ਰੂਪੀ ਧਨ, ਸੰਸਾਰਿਕ ਧਨ, ਧੀ ਪੁੱਤਰ, ਜੋ ਵੀ ਲਾਓ, ਭਾਵ ਹਰ ਪੱਖੋਂ। ਪਰ ਇਹ ਪ੍ਰੀਤੀ, ਇਹ ਭਾਵਨਾ ਬਣਾਉਣੀ ਭਾਈ ਬਹੁਤ ਜ਼ਰੂਰੀ ਹੈ।
ਸਭ ਤੋਂ ਪਹਿਲਾਂ ਇੱਕੋ ਰੱਬ ਨਾਲ ਜੁੜਨਾ ਲਾਜ਼ਮੀ ਹੈ। ਵਿਸ਼ਵਾਸ ਅੰਦਰ ਪੈਦਾ ਹੋ ਜੇ ਕਿ ਪਰਮਾਤਮਾ ਸਮਰੱਥ ਇੱਕ ਹੈ, ਸ੍ਰਿਸ਼ਟੀ ਨੂੰ ਬਣਾਉਣ ਵਾਲਾ, ਚਲਾਉਣ ਵਾਲਾ ਆਪ ਹੈ। ਪਹਿਲਾਂ ਪਰਮਾਤਮਾ ਹੈ, ਉਸ ਤੋਂ ਬਾਅਦ ਮਾਇਆ ਦਾ ਪ੍ਰਕੋਪ, ਉਸ ਤੋਂ ਬਾਅਦ ਤਿੰਨ ਤਾਕਤਾਂ ਸ਼ਿਵ ਜੀ, ਬ੍ਰਹਮਾ, ਵਿਸ਼ਨੂੰ, ਉਸ ਤੋਂ ਬਾਅਦ ਸਾਰੀ ਜੋ ਆਪਣੇ ਕਾਇਨਾਤ ਹੈ, ਸੰਸਾਰਕ ਜੀਆਂ ਦੇ ਕਾਰੋਬਾਰ, ਰੰਗ ਤਮਾਸ਼ੇ। ਭਾਵ ਸੁਪਰੀਮ ਪਾਵਰ ਕੇਵਲ ਅਕਾਲ ਪੁਰਖ ਹੈ। ਬਾਕੀ ਜੋ ਸ਼ਕਤੀਆਂ ਨੇ ਬ੍ਰਹਮਾ, ਸ਼ਿਵ ਜੀ, ਵਿਸ਼ਨੂੰ ਵਰਗੇ ਸਭ ਪਰਮਾਤਮਾ ਦੇ ਬਣਾਏ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰ ਇੱਕ ਭੰਡਾਰ ਇੱਕ ਲਾਇ ਦੀਵਾਨ। ਸ਼ਕਤੀ ਦੀ ਪੂਜਾ ਕਰਾਂਗੇ ਗੁਰੂ ਪਿਆਰੋ, ਸ਼ਕਤੀ ਮਿਲੇਗੀ, ਭਗਤੀ ਨਹੀਂ ਮਿਲੇਗੀ, ਰਿੱਧੀਆਂ ਸਿੱਧੀਆਂ ਆ ਜਾਣਗੀਆਂ। ਪਰ ਜੇ ਅਕਾਲ ਪੁਰਖ ਦੀ ਪੂਜਾ ਕਰਾਂਗੇ, ਉਹਦੀ ਸੇਵਾ ਕਰਾਂਗੇ, ਫਿਰ ਭਗਤੀ ਆਏਗੀ, ਬ੍ਰਹਮ ਗਿਆਨ ਦੀ ਪ੍ਰਾਪਤੀ ਹੋਏਗੀ। ਉਸ ਬ੍ਰਹਮ ਗਿਆਨ ਨੂੰ ਪਾਉਣ ਵਾਸਤੇ, ਤਤ ਨਾਲ ਆਪਣੇ ਆਤਮਾ ਨੂੰ ਜੋੜਨ ਵਾਸਤੇ ਅਰਦਾਸ ਬਹੁਤ ਜ਼ਰੂਰੀ। ਨਾਨਕ ਹੁਕਮ ਨਾ ਚੱਲੇ ਨਾਲ ਖਸਮ ਚੱਲੇ ਅਰਦਾਸ। ਅਰਦਾਸ ਤੋਂ ਭਾਵ ਅੰਤਰਾਤਮਾ ਵੇਦਨ ਪੀੜਾ ਗੁਰੂ ਸਾਹਿਬ ਅੱਗੇ ਆਪਣੀ ਜੋਜਰੀ ਕਰਨੀ ਨਿਰਮਾਣਤਾ ਸਹਿਤ। ਕਿਹੜੀ ਅਰਦਾਸ ਹੈ? ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਤਾਂ ਆਪਣਾ ਹੱਥ ਦੇ ਕੇ ਮਹਾਰਾਜ ਸਾਨੂੰ ਸਾਡੇ ਵਸ ਦੀ ਗੱਲ ਨਹੀਂ। ਮਨ ਬਹੁਤ ਲਾਲਚ ਕਰਦਾ ਹੈ ਵਿਸ਼ਾ ਵਿਕਾਰਾਂ ਨੂੰ ਭੋਗਣ ਦਾ, ਮਾਇਆ ਦੇ ਪ੍ਰਭਾਵ ਦੇ ਵਿੱਚ ਆਉਣ ਦਾ, ਪਰ ਤੂੰ ਹੀ ਮਹਾਰਾਜ ਸਾਨੂੰ ਸੁਮੱਤ ਦੇ, ਹੌਸਲਾ ਦੇ, ਹਿੰਮਤ ਦੇ ਕਿ ਵਾਹਿਗੁਰੂ ਤੂੰ ਇਸ ਮਨ ਨੂੰ ਬਚਾ ਕੇ ਦੇ, ਡੋਲੇ ਨਾ। ਕਿਉਂਕਿ ਗੁਰੂ ਪਿਆਰੇ ਆਪਣੇ ਚਲਾਕੀਆਂ ਨਾਲ, ਸਿਆਣਪਾਂ ਨਾਲ ਆਪਾਂ ਨਹੀਂ ਕਹਿ ਸਕਦੇ ਕਿ ਮਨ ਵਸ ਵਿੱਚ ਕੀਤਾ ਜਾ ਸਕਦਾ। ਮਨ ਵਸਾਵੇ ਨਾਨਕਾ ਜੇ ਪੂਰਨ ਕਿਰਪਾ ਹੋਵੇ, ਜੇ ਪਰਮਾਤਮਾ ਹੀ ਤੁੱਠਾ ਹੋ ਜੇ, ਦਇਆਵਾਨ ਪਰਮੇਸ਼ਰ ਆਪਣੀ ਕਿਰਪਾ ਕਰਦੇ ਇਸ ਨੂੰ ਤਾਰਨਾ ਚਾਹੇ, ਉਹਦੇ ਮਨ ਵਿੱਚ ਭਾਈ ਸਭ ਦਾ ਗਿਆਨ ਹੁੰਦਾ ਹੈ, ਉਹ ਸਭ ਦੀ ਕਮਾਈ ਕਰਦਾ ਹੈ। ਜੋ ਉਸ ਨੂੰ ਸੰਸਾਰ ਰੰਗ ਤਮਾਸ਼ੇ ਫਿੱਕੇ ਲੱਗਦੇ ਨੇ ਤੇ ਪਰਮੇਸ਼ਰ ਦਾ ਨਾਮ ਰੂਪੀ ਰਸ ਉਹ ਸੱਚਾ ਲੱਗਦਾ ਹੈ। ਇਹ ਜਾਣੋ ਸੰਸਾਰ ਵਾਲੇ ਪਾਸੇ ਨਿਰਲੇਪ ਹੋ ਜਾਏਗਾ ਤੇ ਨਿਰੰਕਾਰ ਵਾਲੇ ਪਾਸੇ ਸੁਰਜੀਤ ਹੋ ਜਾਏਗਾ, ਜੁੜ ਜਾਗਰਤ ਹੋ ਜਾਏਗਾ। ਉਠਤ ਬੈਠਤ ਸੋਵਤ ਨਾਮ। ਉਹ ਸਵੇਰੇ ਸ਼ਾਮ ਵੀ ਸੇਵਾ ਕਰਦਾ, ਆਪਣੀ ਦਾਸਾਂ ਨਾਲ ਉਹਦੇ ਕਿਰਤ ਕਮਾਈ ਕਰਦਾ ਹਾਂ, ਪਰਮਾਤਮਾ ਨੂੰ ਯਾਦ ਰੱਖੇ, ਉਹਦੇ ਹਰ ਕੰਮ ਵਿੱਚ ਪਰਮਾਤਮਾ ਦਾ ਭੈ ਰਹੇ। ਕਿਉਂਕਿ ਅੰਦਰ ਸੱਚ ਵਸ ਗਿਆ, ਸੱਚ ਨਾਲ ਜੁੜ ਗਿਆ, ਜੋੜਨ ਵਾਲਾ ਪਰਮੇਸ਼ਰ ਹੈ, ਬਚਾਉਣ ਵਾਲਾ ਪਰਮੇਸ਼ਰ ਹੈ। ਜੇ ਭਾਈ ਅਵਸਥਾ ਬਣ ਰਹੀ ਹੈ ਨਾ, ਉਸ ਤੋਂ ਬਾਅਦ ਵੀ ਰੋਜ਼ ਬੇਨਤੀ ਕਰਨੀ।
ਚਾਹੀਦੀ ਹੈ ਜਗਿਆਸੂ ਨੂੰ ਕਿ ਮਹਾਰਾਜ ਕਿਰਪਾ ਕਰੀਂ, ਇਹ ਤੋੜ ਨਿਭ ਜੇ, ਇਹਨਾਂ ਸਵਾਸ ਨੇ ਤੂੰ ਨਾ ਵਿਸਰੇ, ਕਿਤੇ ਹੰਕਾਰ ਆ ਕੇ ਨਾ ਫਿਰ ਘੇਰ ਲੈ, ਹਉਮੈ ਨਾ ਆ ਜੇ, ਵਿਸ਼ੈ ਵਿਕਾਰ ਹਾਵੀ ਨਾ ਹੋ ਜਾਣ। ਨਾਵ ਸਮੁੰਦਰ ਵਿੱਚ ਹੈ, ਕਦੇ ਮਹਾਰਾਜ ਲਹਿਰ ਆ ਗਈ, ਕਦੇ ਪੁੱਠੀ ਹੋ ਸਕਦੀ ਹੈ। ਮੈਂ ਤੂੰ ਸ਼ਾਂਤੀ ਬਣਾ ਮਨ ਵਿੱਚ, ਰਸ ਬਣੇ ਨਾਮ ਦਾ। ਇੱਕ ਅਰਦਾਸ ਭਰਿਆ ਸ਼ਬਦ ਹੈ। ਦੂਸਰਾ ਸ਼ਬਦ ਗੁਰੂ ਮਹਾਰਾਜ ਦਾ ਸ਼ਲੋਕ ਪੜ੍ਹਦਿਆਂ ਚੌਪਈ ਸਾਹਿਬ ਵਿੱਚ, ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ, ਬਾਹਿ ਗਏ ਕੀ ਲਾਜ। ਇਹ ਦੋਵੇਂ ਸ਼ਲੋਕ ਪੜ੍ਹ ਕੇ ਆਪਣਾ ਫਿਰ ਸਿਮਰਨ ਕਰੋ ਵੀ ਪਰਮਾਤਮਾ ਨੇ ਸਾਰੇ ਸਹਾਰੇ ਛੱਡ ਕੇ ਤੇਰੇ ਦਰ ਤੇ ਆਇਆ, ਤੂੰ ਮੇਰੀ ਲਾਜ ਰੱਖ, ਤੂੰ ਮੇਰੀ ਪੱਤ ਰੱਖ, ਤੂੰ ਮੈਨੂੰ ਆਪਣਾ ਬਣਾ ਲਾ। ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ, ਮੋਹ ਸਾਰੀਆਂ ਆਸਰੇ ਸਭ ਢਾਹ ਦਿੱਤੇ ਨੇ, ਬਸ ਇੱਕੋ ਭਰੋਸਾ ਪਰਮਾਤਮਾ ਆਪ ਜੀਆਂ ਤੇ। ਬ੍ਰਹਮ ਗਿਆਨ ਆ ਬ੍ਰਹਮ ਜੋਤ ਨਿਰੰਕਾਰ ਹੋ ਸਾਕਾਰ ਹੋ ਆਪਣੇ ਆਪ ਨੂੰ ਪ੍ਰਕਾਸ਼। ਇਹਨਾਂ ਦੋਵੇਂ ਸ਼ਲੋਕਾਂ ਦਾ ਗੁਰੂ ਪਿਆਰੇ ਭਰੋਸਾ ਬਣਦਾ, ਸਿਦਕ ਬਣਦਾ, ਜਾਗਰਤੀ ਹੁੰਦੀ ਹੈ। ਪਰ ਭਾਵਨਾ ਨਾਲ ਪੜ੍ਹਨਾ ਹੈ, ਪ੍ਰੇਮ ਨਾਲ, ਫਾਰਮੈਲਿਟੀ ਨਹੀਂ। ਹਾਂ ਵੀ ਵਾਕਈ ਆਪਣੇ ਆਪ ਨੂੰ ਇਸ ਢੰਗ ਦੇ ਨਾਲ ਗੁਰੂ ਨਾਲ ਜੋੜਿਆ ਕਿ ਮੇਰਾ ਸੱਚਾ ਸਹਾਰਾ ਪਰਮਾਤਮਾ, ਉਸ ਦਰ 'ਤੇ ਮੈਂ ਆ ਗਿਆ ਤੇ ਮੈਨੂੰ ਪਰਮਾਤਮਾ ਨੇ ਬਚਾਉਣਾ ਹੈ, ਬਸ ਮੈਂ ਉਹਦੀ ਆਗਿਆਕਾਰੀ ਬਣਾ, ਉਹਦੇ ਬਚਨਾਂ ਨੂੰ ਕਮਾਵਾਂ। ਬਚਨ ਕੀ ਨੇ? ਨਾਮ ਜਪਣਾ। ਗੁਰ ਸਤਿਗੁਰ ਕਾ ਜੋ ਸਿੱਖ ਖਾਏ ਸੋ ਭਾਲ ਕਠ ਨਾਮ ਤੇ ਆਵੇ। ਬਾਣੀ ਵਿੱਚ ਪੜ੍ਹੀਏ, ਪਤਾ ਲੱਗਦਾ ਇਹ ਸਰੀਰ ਆ ਮੇਰਿਆ, ਇਹ ਜਗ ਮੈਂ ਆ ਕੇ ਕਿਆ ਦੁਰ ਕਰਮ ਕਮਾਇਆ। ਮਨ ਫਿਰ ਜਾਗੇਗਾ, ਮਨ ਜਾਗਰਤ ਹੋਵੇਗਾ, ਪ੍ਰੇਮ ਭਰੋਸਾ ਬਣੇਗਾ। ਇਹ ਗੁਰੂ ਪਿਆਰੋ ਤਦੇ ਸੰਭਵ ਹੈ ਜੇ ਆਪਣੇ ਗੁਰੂ ਤੇ ਭਰੋਸਾ ਵਿਸ਼ਵਾਸ ਹੈ। ਇਸ ਕਰਕੇ ਅਰਦਾਸਾਂ ਕਰੀਏ, ਬੇਨਤੀਆਂ ਕਰੀਏ, ਰੱਬ ਨੂੰ ਕਦੇ ਨਹੀਂ ਵਿਸਾਰੀਏ। ਬਾਰ ਬਾਰ ਸ਼ੁਕਰਾਨਾ, ਸਮਰਪਣ ਭਾਵਨਾ ਨਾਲ। ਡੰਡੌਤ ਬੰਦਨ ਅਨੇਕ ਵਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰ ਦੁਆਰ, ਬਾਹਿ ਗਾਹੇ ਕੀ ਲਾਜ ਅਸ, ਗੋਬਿੰਦ ਦਾਸ ਹੇ ਨਿਰੰਕਾਰ ਅਕਾਲ ਪੁਰਖ, ਤੂੰ ਸਮਰੱਥ ਬਹੁਤ ਵੱਡਾ ਹੈ। ਮੈਂ ਤੇਰਾ ਸੱਚਾ ਸਹਾਰਾ ਤੱਕਿਆ, ਗਰੀਬ ਦੀ ਪਤ ਰੱਖੀ ਮਹਾਰਾਜ, ਦਇਆ ਕਰੀਂ, ਤਰਸ ਕਰੀਂ, ਵਿਸ਼ਾ ਵਿਕਾਰਾਂ ਤੋਂ ਬਚਾ ਕੇ ਆਪਣੇ ਨਾਮ ਨਾਲ ਜੋੜੀ। ਅੰਤਰਾਤਮਾ ਪ੍ਰੇਮ ਬਣੇ, ਭਰੋਸਾ ਬਣੇ। ਜਿਉਂ ਜਿਉਂ ਆਪ ਅੰਦਰੋਂ ਭਾਵਨਾ ਬਣੇਗੀ ਨਾ, ਅੰਤਰਾਤਮਾ ਹਿਰਦੇ ਤੋਂ ਨਿਕਲਣਗੇ ਸ਼ਬਦ, ਮਨ ਜੁੜਦਾ ਜਾਏਗਾ, ਮਨ ਜੁੜਦਾ। ਅੱਖਾਂ ਬੰਦ ਕਰਕੇ ਮਨ ਦੀ ਦੌੜ ਸ਼ਹਿਰ ਅੰਦਰਲੇ ਪਾਸੇ, ਮਨ ਮੰਦਰ ਵਿੱਚ ਜਾਣਾ ਸ਼ੁਰੂ ਕਰ ਦਈਏ। ਚੌਂਕੜਾ ਮਾਰ ਕੇ ਪੜ੍ਹ ਕੇ ਦੋ ਸ਼ਲੋਕ 10 ਕੁ ਮਿੰਟ ਨਾ ਫਿਰ ਜਾਪ ਕਰੀਏ ਬੜੇ ਪ੍ਰੇਮ ਨਾਲ, ਵਾਹਿਗੁਰੂ। ਪਹਿਲਾਂ ਕਹਿ ਦਈਏ, ਹੇ ਅਕਾਲ ਪੁਰਖ ਵਾਹਿਗੁਰੂ, ਤੇਰਾ ਸ਼ੁਕਰ ਹੈ। ਰੱਬ ਜੀ, ਆਪ ਜੀ ਧੰਨ ਹੋ, ਧੰਨ ਗੁਰੂ ਨਾਨਕ ਦੇਵ ਮਹਾਰਾਜ, ਤੂੰ ਨਿਰੰਕਾਰ ਹੈ, ਪਰਮੇਸ਼ਰ ਦਾ ਰੂਪ ਹੈ, ਤੇਰੇ ਦਰ 'ਤੇ ਆਇਆ ਮਹਾਰਾਜ, ਭਰੋਸਾ ਦੇ ਨਾਲ ਆਇਆ ਮਹਾਰਾਜ, ਕਿਰਪਾ ਕਰੀਂ, ਦਇਆ ਕਰੀਂ, ਮਿਹਰ ਕਰੀਂ, ਔਗਣ ਨਾ ਚਿਤਾਰੀ ਮਹਾਰਾਜ, ਸਮੱਤ ਬਖਸ਼ੀਂ, ਅਸੀਸ ਦੇਈਂ। ਫਿਰ ਯਾਦ ਕਰੋ, ਵਾਹਿਗੁਰੂ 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 ਵਾਹਿ। ਅੰਦਰ ਜਾਣਾ ਹੈ ਮਨ ਦੇ, ਅੱਖਾਂ ਬੰਦ ਹੋਣ, ਵਾਹਿਗੁਰੂ ਸ਼ਬਦ ਨੂੰ ਫੜਨਾ ਹੈ, ਸਵਾਸ ਦੇ ਨਾਲ ਵਾਹਿਗੁਰੂ ਬੋਲਾਂਗੇ, ਇਸ ਧੁਨੀ ਨੂੰ ਸੁਣਨਾ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਕਥ ਕਹਾਣੀ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਕਥ ਕਹਾਣੀ। ਫਿਰ ਆਪਣੇ ਆਪ ਨਾ ਮਨ ਵਿੱਚ ਸਹਿਜ ਬਣੇਗਾ, ਪ੍ਰੇਮ ਬਣੇਗਾ, ਰਸ ਆਉਣਾ ਸ਼ੁਰੂ ਹੋ ਜਾਏਗਾ। ਫਿਰ ਜਿੰਨੀ ਵੀ ਦੇਰ ਜੁੜੋਗੇ, ਆਪ ਹੀ ਜਾਪੇਗਾ ਕਿ ਮੈਂ ਇੱਕ ਪਰਮ ਪਿਤਾ ਪਰਮਾਤਮਾ ਦੀ ਗੋਦ ਵਿੱਚ ਬੈਠਾ ਹਾਂ, ਮੈਂ ਪਰਮ ਪਿਤਾ ਪਰਮਾਤਮਾ ਵਾਹਿਗੁਰੂ ਦੀ ਖੁਸ਼ੀ ਮਾਣ ਰਿਹਾ ਹਾਂ, ਉਹ ਮੈਨੂੰ ਸੁਣ ਰਿਹਾ ਹੈ, ਮੇਰੀ ਵੇਦਨ, ਮੇਰੀ ਪੀੜਾ। ਫਿਰ ਉਸਨੂੰ ਆਪਣੇ ਚੌਂਕੜਾ ਮਾਰ ਕੇ ਬੈਠ ਕੇ ਨਾ ਆਪਣੀ ਗੱਲ ਵੀ ਜੋ ਅਰਦਾਸ ਬੇਨਤੀ ਬੈਠੇ ਬੈਠੇ ਕਰ ਦਿਓ ਬਿਲਕੁਲ। ਹੇ ਮਹਾਰਾਜ ਤੂੰ ਸਮਰੱਥ ਹੈ, ਹੇ ਗੁਰੂ ਮਹਾਰਾਜ ਤੂੰ ਦਿਆਲੂ, ਮੇਰੇ 'ਤੇ ਵੀ ਤਰਸ ਕਰ, ਮੈਨੂੰ ਵੀ ਸਮੱਤ ਬਖਸ਼, ਅਹਿਮ ਕਾ ਕੰਮ ਵੀ ਪੂਰਾ ਕਰਨਾ, ਮਰ ਨਾਲ ਨਾਲ ਤੇਰਾ ਨਾਮ ਨਾ ਵਿਸਰੇ, ਤੇਰੀ ਯਾਦ ਟਿਕੇ, ਭਰੋਸਾ ਬਣੇ, ਵਿਸ਼ਵਾਸ ਬਣੇ। ਜਿਉਂ ਜਿਉਂ ਅਰਦਾਸਾਂ ਅੰਦਰੋਂ ਆਉਣਗੀਆਂ, ਤਿਵੇਂ ਤੁਹਾਡਾ ਧਿਆਨ ਗਹਿਰਾ ਹੋ ਜਾਏਗਾ, ਹੋਰ ਗਹਿਰਾ ਹੋ ਜਾਏਗਾ। ਫਿਰ ਉਚਾਰਨ ਕਰੋ, ਫਿਰ ਵਾਰ ਵਾਰ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਪਣੇ ਆਪ ਨੂੰ ਹੌਲੇ ਮਹਿਸੂਸ ਕਰੋ, ਚਿੰਤਾ ਮੁਕਤ ਮਹਿਸੂਸ ਕਰੋ, ਮਨ ਨੂੰ ਸ਼ਾਂਤੀ ਮਿਲੇ, ਪਰ ਭਾਈ ਭਰੋਸਾ ਰੱਖਣਾ, ਫਾਰਮੈਲਿਟੀ ਨਹੀਂ। ਹਾਜ਼ਰ ਨਾਜ਼ਰ ਹੈ ਗੁਰੂ ਘਰ ਵੀ, ਤੁਹਾਡੇ ਘਰ ਵੀ, ਤੁਹਾਡੀ ਗੱਡੀ ਵਿੱਚ ਵੀ, ਤੁਹਾਡੇ ਕੰਮ ਤੇ ਵੀ, ਜਿੱਥੇ ਵੀ ਜਾਓਗੇ ਇਸ ਤਰ੍ਹਾਂ ਮਹਿਸੂਸ ਕਰੋ ਬਸ। ਜਹ ਜਾਈਏ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ, ਹਰ ਗੁਣ ਗਾਓ ਭਾਈ। ਮਹਾਰਾਜ ਕਹਿੰਦੇ ਨੇ ਬਸ ਹਰੀ ਦੇ ਗੁਣ ਗਾਓ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅੱਜ ਹੋਰ, ਕੱਲ੍ਹ ਹੋਰ, 10 ਦਿਨ, 4 ਮਹੀਨਾ ਕਰੋਗੇ ਨਾ, ਫਿਰ ਆਪਣੇ ਆਪ ਹੀ ਗੁਰੂ ਪਿਆਰੇ ਸਹਿਜ ਬਣ ਜਾਏਗਾ। ਫਿਰ ਕੀ ਹੋ ਜਾਏਗਾ? ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੀ ਸਦ ਕਾਮ। ਫਿਰ ਜਪੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹੇ ਮਹਾਰਾਜ, ਤੇਰੀ ਕਿਰਪਾ ਬਣੀ, ਆਪ ਜੀ ਨੇ ਨਾਮ ਜਪਾਇਆ, ਚੌਂਕੜਾ ਮਰਾਇਆ। ਫਿਰ ਧੰਨਵਾਦ ਕਰੋ ਗੁਰੂ ਸਾਹਿਬ ਜੀ ਦਾ। ਜਿੰਨਾ ਵੀ ਸਮਾਂ ਲੱਗੇ, 5 ਮਿੰਟ, 10 ਮਿੰਟ, ਅੱਧਾ ਘੰਟਾ, ਵੱਧ ਤੋਂ ਜਿੰਨਾ ਲੱਗਦਾ ਰਹੇ, ਫਿਰ ਵਿਸ਼ਵਾਸ ਦੇ ਨਾਲ ਫਿਰ ਅਰਦਾਸ ਕਰੋ, ਮਹਾਰਾਜ ਜੀ, ਇਹ ਤੇਰੀ ਕਿਰਪਾ ਬਣੀ। ਕੁਝ ਪਲ ਮਹਾਰਾਜ ਆਪ ਨਾਮ ਨਾਲ ਜੁੜਨ ਦਾ ਆਪਨੇ ਕਿਰਪਾ ਕੀਤੀ, ਆਪ ਜਪਾਇਆ ਨਾਮ, ਹਾਜ਼ਰੀ ਭਰੀ, ਆਪ ਪ੍ਰਵਾਨ ਕਰਨਾ, ਦਇਆ ਕਰਨੀ, ਮਿਹਰ ਕਰਨਾ, ਫਿਰ ਅਰਦਾਸਾਂ ਕਰਨੀ ਮਹਾਰਾਜ। ਇਸ ਤਰ੍ਹਾਂ ਗੁਰੂ ਪਿਆਰਿਓ, ਉਹੀ ਬਣ ਜਾਏਗਾ ਭਾਵ ਮਨ ਦਾ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਆਪ ਕਿਰਪਾ ਕਰਨਗੇ ਮਹਾਰਾਜ। ਸੱਚੇ ਪਾਤਸ਼ਾਹ ਸਭ ਤੇ ਖੁਸ਼ ਕਰਨ, ਹਾਜ਼ਰੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।